ਦੇਖੋ ਕਿਵੇਂ ਪੰਜਾਬ ਦਾ ਜਿਹੜਾ ਕਿਸਾਨ ਹੈ, ਕਿਵੇਂ ਸਰਕਾਰ, ਕਿਵੇਂ ਐਗਰੀਕਲਚਰ ਯੂਨੀਵਰਸਿਟੀ ਦੇ ਭਰੋਸੇ ਦੇ ਉੱਤੇ ਲੁੱਟਿਆ ਗਿਆ, ਕਿਵੇਂ ਉਜਾੜਾ ਪੰਜਾਬ ਦੇ ਕਿਸਾਨ ਦਾ ਹੋ ਰਿਹਾ। ਇਹਦੀ ਪ੍ਰਤੱਖ ਤਸਵੀਰ ਪੂਰੇ ਪੰਜਾਬ ਦੇ ਵਿੱਚ, ਜਿੱਥੇ ਕਿਸਾਨਾਂ ਨੂੰ ਬੀਜ ਖਰਾਬ ਕਾਰਨ ਵਾਇਰਸ ਰੋਗ ਪਿਆ, ਝੋਨੇ ਦੀ ਫਸਲ ਨੂੰ ਉਹ ਖਰਾਬ ਹੋਈ, ਉੱਥੇ ਅੱਜ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਮੱਠੀ ਦੇ ਵਿੱਚ ਅਸੀਂ ਖੜ੍ਹੇ ਹਾਂ। ਕਿਵੇਂ ਕਿਸਾਨ ਪੁੱਤਾਂ ਵਾਂਗ ਪਾਲੀ ਫਸਲ ਔਰ ਠੇਕਿਆਂ ਤੇ ਜ਼ਮੀਨਾਂ ਲੈ ਕੇ ਇੰਨੇ ਮਹਿੰਗਾ ਉਹਦੇ ਤੇ ਖਰਚਾ ਕਰਕੇ ਅੱਜ ਉਹਨਾਂ ਨੂੰ ਫਸਲ ਆਪਣੀ ਆਪਣੇ ਹੱਥੀਂ ਜਿਹੜੀ ਉਹ ਫਸਲ ਆ ਵਾਹੁਣੀ ਪੈ ਰਹੀ ਆ। ਅਸੀਂ ਪਿੰਡ ਮੱਠੀ ਦੇ ਵਿੱਚ ਖੜ੍ਹੇ ਹਾਂ। ਤੁਸੀਂ ਦੇਖੋ ਕਿਵੇਂ ਕਿਸਾਨ ਰੋਂਦੇ ਨਹੀਂ ਝੱਲੇ ਜਾ ਰਹੇ ਔਰ ਕਿਵੇਂ ਕਿਸਾਨ ਅੱਜ ਆਪਣੇ ਘਰਾਂ ਤੋਂ ਆਪਣੇ ਟਰੈਕਟਰ ਜਿਹੜੇ ਨਾ ਫਸਲ ਵਾਹ ਕੇ ਤਿਆਰ ਕਰਕੇ ਪਹਿਲਾਂ ਬੀਜੀ, ਉਹੀ ਫਸਲ ਨੂੰ ਅੱਜ ਆਪਣੇ ਹੱਥੀਂ ਵਾਹ ਰਹੇ ਨੇ। ਕਿੱਡਾ ਕੁ ਜਿਗਰਾ ਔਰ ਕਿੰਨਾ ਕੁ ਔਖਾ ਕੰਮ ਹੈ ਇਹ ਇਹ ਕਿਸਾਨਾਂ ਲਈ। ਮੈਂ ਸਮਝਦਾ ਤੁਹਾਨੂੰ ਦਿਖਾਉਣਾ ਚਾਹੁੰਦਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ ਤੋਂ ਆਹ ਬਿੱਲ ਨੇ ਮੇਰੇ ਕੋਲ, ਜਿਨ੍ਹਾਂ ਦੇ ਉੱਤੇ ਇਹਨਾਂ ਨੇ ਪੀ ਆਰ ਇੱਕ ਸੌ ਇਕੱਤੀ ਔਰ ਇੱਕ ਸੌ ਬੱਤੀ ਦਾ ਜਿਹੜਾ ਬੀਜ ਲੈ ਕੇ ਇਹ ਪਨੀਰੀ ਬੀਜ ਕੇ ਤਿਆਰ ਕਰਕੇ ਇੱਥੇ ਝੋਨਾ ਲਾਇਆ ਔਰ ਝੋਨੇ ਦੀ ਫਸਲ ਅੱਜ ਜਦੋਂ ਤਕਰੀਬਨ ਡੇਢ ਡੇਢ ਮਹੀਨੇ ਦੀ ਹੋ ਗਈ ਤਾਂ ਤੁਸੀਂ ਉਸ ਜਿਹੜਾ ਬੌਨੇ ਬੂਟਿਆਂ ਦੀ ਜਿਹੜੀ ਬਿਮਾਰੀ ਹੈ ਇੱਥੇ ਪਈ ਔਰ ਜਿਹਦੇ ਨਾਲ ਕਿਸੇ ਦਾ ਚਾਰ ਕਿੱਲੇ ਚਾਰ ਕਿੱਲੇ ਕਿਸਾਨ ਅੱਜ ਵਾਹੁਣ ਲੱਗਿਆ, ਇਹਨਾਂ ਦੇ ਅੱਠ ਕਿੱਲੇ ਔਰ ਇਹਨਾਂ ਦਾ ਢਾਈ ਕਿੱਲੇ, ਐ ਇਹਨਾਂ ਦੇ ਤੇਗਵੀਰ ਸਿੰਘ ਇਹਨਾਂ ਦੇ ਢਾਈਓ ਕਿੱਲੇ ਜਿਹੜੇ ਖਰਾਬ ਹੋ ਗਏ। ਸੋ ਦੇਖੋ ਤੁਸੀਂ ਵੀ ਜਿਹੜੀ ਇਹ ਅੱਜ ਸਾਰੇ ਡਿਪਾਰਟਮੈਂਟਾਂ ਕੋ ਘੁੰਮ ਲਏ, ਐਗਰੀਕਲਚਰ ਡਿਪਾਰਟਮੈਂਟ ਕੋ ਜਾਏ, ਕੇਵੀਕੇ ਵਾਲਿਆਂ ਕੋ ਜਾਏ, ਸਾਰਿਆਂ ਕੋ ਜਾਏ, ਉਰੇ ਆ ਕੇ ਦੱਸੋ।
ਸੈਂਟਰ ਤੱਕ ਦੀਆਂ ਟੀਮਾਂ ਆ ਗਈਆਂ ਜੀ ਕੇਵੀਕੇ ਵਾਲੇ। ਇਹ ਅਸੀਂ ਜੀ ਇਕੱਤੀ, ਇੱਕ ਸੌ ਇਕੱਤੀ ਤੇ ਇੱਕ ਸੌ ਬੱਤੀ ਬੀਜ ਯੂਨੀਵਰਸਿਟੀ ਚੋਂ ਅਸੀਂ ਲਾਈਨਾਂ 'ਚ ਲੱਗ ਕੇ ਲਿਆ ਜੀ।
ਹਾਂਜੀ,
ਤੇ ਜਦੋਂ ਕਿ ਕਹਿੰਦੇ ਵੀ ਇਹਦਾ ਆਪਾਂ ਸ਼ਾਰਟ ਵੈਰਾਈਟੀਆਂ ਚਾਹੀਏ, ਆਪਾਂ ਪੀਲੀ ਪੂਸ਼ਾ ਪੂਸ਼ਾ ਸਭ ਵੈਰਾਈਟੀਆਂ ਛੱਡ ਦਈਏ, ਆਪਾਂ ਇੱਕ ਸੌ ਇਕੱਤੀ ਇਹਨਾਂ ਨੇ ਬਹੁਤ ਪ੍ਰਮੋਟ ਕਰਿਆ ਬੀਜ ਤੇ ਨਵਾਂ ਕੱਢਿਆ ਇੱਕ ਸੌ ਬੱਤੀ। ਅਸੀਂ ਬਹੁਤ ਜ਼ਿਆਦੀਆਂ ਲੰਬੀਆਂ ਲਾਈਨਾਂ ਸੀ, ਅਸੀਂ ਉੱਥੇ ਲੱਗ ਕੇ ਬੀਜ ਲਏ ਜੀ। ਇਹ ਸਾਨੂੰ ਪ- ਸਰਕਾਰ ਦੀ ਨੀਅਤ, ਗੰਦੀਆਂ ਨੀਤਾਂ ਦਾ ਪਤਾ ਹੀ ਨਹੀਂ ਸੀ ਵੀ ਉਹਨਾਂ ਨੇ ਬੀਜਾਂ 'ਚ ਪਤਾ ਨਹੀਂ ਕੀ ਵਾਇਰਸ ਕਰਿਆ, ਕੀ ਕਰਿਆ। ਅਸੀਂ ਹੁਣ ਜਿਹੜੀਆਂ ਥੈਲੀਆਂ ਘਰ ਦੀਆਂ ਬੀਜੀਆਂ ਨੇ ਜੀ, ਉਹ ਇੱਕ ਸੌ ਇਕੱਤੀ ਬੀਜ ਪਿਛਲੇ ਸਾਲ ਦਾ ਰੱਖਿਆ ਹੋਇਆ, ਉਹ ਜਮਾਂ ਠੀਕ ਹੈ ਜੀ। ਆਹ ਚਾਰ ਕਿੱਲੇ ਬੀਜ ਅਸੀਂ ਇੱਕ ਸੌ ਇਕੱਤੀ ਬੀਜ ਦੇ ਲਾਈਨਾਂ 'ਚ ਲੱਗ ਕੇ ਲਿਆ ਬੀਜ, ਉਹ ਸਾਰੇ ਦਾ ਸਾਰਾ ਖਰਾਬ ਹੋ ਗਿਆ। ਆਹ ਦੇਖੋ ਜੀ ਪਿੱਛੇ ਨੂੰ ਸਾਰਾ ਬਾਹਰ, ਉਹ ਉੱਪਰ ਦੋ ਕਿੱਲੇ ਉਹ ਵੀ ਵਾਹੁਣੇ ਨੇ ਜੀ,
ਉਹ ਜਿਹੜੇ ਨਾਲ ਖੜੀ ਆ,
ਬਾਉਣੇ ਨੇ ਸਾਰੇ ਜੀ।
ਦੋ ਕਿੱਲੇ ਆ ਬਾਤ ਹੈ ਜੀ, ਦੋ ਕਿੱਲੇ ਉਹ ਵਾਹੁਣੇ ਨੇ। ਉਦੋਂ ਉੱਪਰ ਦੋ ਕਿੱਲਿਆਂ 'ਚ ਸਾਡਾ ਘਰ ਦਾ ਬੀਜ ਲੱਗਿਆ ਹੋਇਆ, ਉਹਦੇ 'ਚ ਇੱਕ ਵੀ ਬੂਟੇ ਨੂੰ ਪ੍ਰੋਬਲਮ ਨਹੀਂ ਹੈ। ਜਦੋਂ ਕਿ ਇੱਕ ਕਿਆਰੀ 'ਚ ਬੀਜ ਲੱਗਿਆ ਹੋਇਆ, ਇੱਕ ਕਿਆਰੀ 'ਚ ਪਨੀਰੀ ਬੀਜੀ ਹੋਈ ਹੈ, ਸਾਰੇ ਦੀ ਸਾਰੀ ਉਹ ਠੀਕ ਹੈ, ਉਹਦੇ 'ਚ ਇੱਕ ਵੀ ਬੌਣਾ ਰੋਗ ਨਹੀਂ। ਉਹ ਇਹ ਜਿਹੜਾ ਯੂਨੀਵਰਸਿਟੀ ਵਾਲਾ ਬੀਜ ਹੈ, ਉਹ ਸਾਰੇ ਦਾ ਸਾਰਾ ਖਰਾਬ ਹੈ ਜੀ।
ਇਹ ਡਿਪਾਰਟਮੈਂਟ ਵਾਲਿਆਂ ਨੇ ਤੁਸੀਂ ਕੋਈ ਗੱਲ ਕਰੀ ਹੈ ਨਾ, ਦੱਸਿਆ?
ਡਿਪਾਰਟਮੈਂਟ ਵਾਲੇ ਕੇਵੀਕੇ ਵਾਲੇ ਵੀ ਆ ਗਏ ਜੀ। ਉਸ ਦਿਨ ਇਹਨਾਂ ਨੂੰ ਜਿਹੜੇ ਆਪਣੇ ਬਡਾਲੀ ਹੈ ਖੇਤੀਬਾੜੀ ਯੂਨੀਵਰਸਿਟੀ ਵਾਲੇ ਨੇ, ਉਹ ਆਏ ਜੀ। ਉਹ ਕਹਿੰਦੇ ਅਸੀਂ ਸੈਂਟਰ ਦੀ ਟੀਮ ਮੰਗਾਈ ਹੈ। ਉਹ ਇੱਥੇ ਆ ਕੇ ਸੈਂਟਰ ਦੀ ਟੀਮ ਕਹਿੰਦੀ ਕਿਸਾਨ ਨਾਲੋਂ ਵੱਧ ਸਿਆਣੇ ਅਸੀਂ ਨਹੀਂ ਹੈਗੇ, ਆਪਣੇ ਬਿਹੇਵ ਤੇ ਤੁਸੀਂ ਜੋ ਇਹਦਾ ਕਰਨਾ ਚਾਹੁੰਦੇ ਹੋ ਕਰ ਦਿਓ, ਕਿਉਂਕਿ ਸਾਡੇ ਕੋਲ ਇਹਦਾ ਕੋਈ ਹੱਲ ਨਹੀਂ ਹੈ। ਸਾਡਾ ਜੀ ਅੱਠ ਕਿੱਲਿਆਂ ਦਾ ਨੁਕਸਾਨ ਹੈ। ਪਚਵੰਜਾ ਹਜ਼ਾਰ ਨੂੰ ਸਾਡੇ ਕੋਲ ਠੇਕੇ ਤੇ ਜ਼ਮੀਨ ਹੈ, ਪੰਦਰਾਂ ਹਜ਼ਾਰ ਰੁਪਇਆ ਅਸੀਂ ਇਹਦੇ ਤੇ ਖਰਚਾ ਕਰ ਲਿਆ। ਹੁਣ ਜਿਹੜੀ ਅੱਗੇ ਨਵੀਂ ਲਾਉਣੀ ਹੈ, ਪੰਦਰਾਂ ਹਜ਼ਾਰ ਰੁਪਇਆ ਉਹਦੇ ਤੇ ਖਰਚਾ, ਤੀਹ ਹਜ਼ਾਰ ਰੁਪਇਆ ਖਰਚਾ ਖਰਚਾ ਆ ਗਿਆ ਜੀ ਜ਼ਮੀਨ ਤੇ। ਉਸ ਤੋਂ ਬਾਅਦ ਜਿਹੜੀ ਨਿਕਲਣੀ ਉਹ ਤਾਂ ਪ੍ਰਮਾਤਮਾ ਦੇ ਹੱਥ ਤੇ ਆ। ਕੇਵੀਕੇ ਵਾਲੇ ਆਏ ਜੀ ਮੈਡਮ, ਉਹ ਕਹਿੰਦੇ ਸਾਨੂੰ ਤਨਖਾਹਾਂ ਚਾਹੇ ਮਿਲਦੀਆਂ, ਅਸੀਂ ਏਸੀਆਂ 'ਚ ਬੈਠੇ ਆਂ, ਪਰ ਇਹ ਬੂਟਿਆਂ ਬਾਰੇ ਸਾਨੂੰ ਕੋਈ ਨੌਲੇਜ ਨਹੀਂ ਹੈ।
ਉਹ ਕਹਿੰਦੀ ਬਾਦੋ ਮੈਂ ਧਰਮਿੰਦਰ ਸਿੰਘ, ਪਿੰਡ ਮੱਠੀ।
ਹੂੰ।
ਤਕਰੀਬਨ ਮੇਰੇ ਕੋਲ ਅੱਠ ਕਿੱਲੇ ਜ਼ਮੀਨ ਹੈ ਠੇਕੇ ਤੇ, ਤੇ ਅੱਠ ਦੇ ਅੱਠ ਕਿੱਲੇ ਬੀਜ ਦੇ ਮੇਰੇ ਇਕੱਤੀ ਤੇ ਬੱਤੀ ਦੋ ਬੀਜ ਲਾਏ ਸੀ, ਦੋ ਦੇ ਦੋਏ ਖਰਾਬ ਹੋ ਗਏ। ਤੇ ਬਾਕੀ ਮੈਂ ਲੁਧਿਆਣਾ ਯੂਨੀਵਰਸਿਟੀ ਦੇ ਕਲੱਬ ਦਾ ਮੈਂਬਰ ਵੀ ਆ। ਅਸੀਂ ਭਰੋਸਾ ਕਰਕੇ ਉੱਥੋਂ ਬੀਜ ਲਏ, ਪਰ ਸਾਨੂੰ ਉਹਦਾ ਇੱਕ ਪਰਸੈਂਟ ਵੀ ਫਾਇਦਾ ਨਹੀਂ ਹੋਇਆ, ਲੋਸ ਜ਼ਿਆਦਾ ਹੋ ਗਿਆ।
ਤਿੰਨ ਅਗਸਤ ਦੋ ਹਜ਼ਾਰ ਪੱਚੀ ਨੂੰ ਅੱਜ ਦੇਖੋ ਤੁਸੀਂ, ਜਦੋਂ ਜੀਰੀਆਂ ਗੋਭਾਂ ਦੇ ਵਿੱਚ ਆ ਗਈਆਂ, ਡੇਢ ਦੋ ਦੋ ਮਹੀਨੇ ਦੇ ਝੋਨਾ ਹੋ ਗਿਆ, ਉਸ ਸਮੇਂ ਅੱਜ ਕਿਸਾਨ ਨੂੰ ਮਜਬੂਰੀ ਬਸ ਆਪਣੀ ਫਸਲ ਨੂੰ ਆਪਣੇ ਹੱਥੀਂ ਪਾਲੀ ਹੋਈ ਨੂੰ ਵਾਹ ਰਿਹਾ। ਸਿਰਫ ਤੇ ਸਿਰਫ ਅਣਗਹਿਲੀ ਯੂਨੀਵਰਸਿਟੀ ਦੀ, ਪੰਜਾਬ ਸਰਕਾਰ ਦੀ ਅਣਗਹਿਲੀ ਦੇ ਕਾਰਨਾਂ 'ਚ ਜਿਹੜਾ ਖਮਿਆਜਾ ਪੰਜਾਬ ਦੇ ਕਿਸਾਨਾਂ ਨੂੰ ਝੱਲਣਾ ਪੈ ਰਿਹਾ। ਭਰੋਸਾ ਸਰਕਾਰ ਤੇ ਨਹੀਂ ਕਰੂ, ਹੋਰ ਕਿਹਤੇ ਭਰੋਸਾ ਕਰਨਗੇ? ਜਿਹੜੀ ਐਗਰੀਕਲਚਰ ਯੂਨੀਵਰਸਿਟੀ ਹੈ ਉਹ ਤੇ ਨਹੀਂ ਭਰੋਸਾ ਕਰੂ, ਹੋਰ ਕਿਹਤੇ ਕਰਨਗੇ? ਸੋ ਇਹ ਇਸ ਕਰਕੇ ਕੋਈ ਰਸਤਾ ਨਹੀਂ ਰਿਹਾ ਕਿਸਾਨਾਂ ਕੋਲ। ਸਰਕਾਰ ਨੂੰ ਔਰ ਜਿਹੜੇ ਸਾਡੇ ਮੰਤਰੀ ਸਾਹਿਬ ਨੇ, ਉਹਨਾਂ ਨੂੰ ਤੁਰੰਤ ਆ ਕੇ ਫਤਿਹਗੜ੍ਹ ਜ਼ਿਲ੍ਹੇ ਦੇ ਔਰ ਜਿੱਥੇ ਜਿੱਥੇ ਪੰਜਾਬ 'ਚ ਨੁਕਸਾਨ ਹੋਇਆ, ਇਹਨਾਂ ਦੀ ਸਾਰ ਲੈਣੀ ਚਾਹੀਦੀ ਹੈ ਔਰ ਤੁਰੰਤ ਮੁਆਵਜ਼ਾ ਦੇਣਾ ਚਾਹੀਦਾ।